ਓਏ ਕੁਝ ਤਾਂ ਸ਼ਰਮ ਕਰ ਲੋ। ਆ ਦੇਖ ਲੋ ਬਜ਼ੁਰਗ ਮਹਿਲਾ ਨੂੰ ਕਿਵੇਂ ਇਸ ਨੌਜਵਾਨ ਨੇ ਆਪਣਾ ਨਿਸ਼ਾਨਾ ਬਣਾਇਆ।
ਆਪਣਾ ਨਾਮ?
ਮਾਇਆ ਦੇਵੀ ਮੇਰਾ ਨਾਂ।
ਕਿਆ ਜੀ?
ਮੇਰਾ ਨਾਂ ਮਾਇਆ ਦੇਵੀ।
ਹਾਂਜੀ। ਇਹ ਹੋਇਆ ਕਿਆ ਜੀ ਇੱਥੇ?
ਹਾਂਜੀ।
ਕਿਆ ਹੋਇਆ? ਤੁਸੀਂ ਪੈਸੇ ਕਢਾਉਣਾ ਸੀ, ਕਿਆ ਹੋਇਆ?
ਮੈਂ 1500 ਰੁਪਏ ਇੱਥੇ ਪੈਨਸ਼ਨ ਲਈ ਆਪਣੀ।
ਅੱਛਾ ਜੀ।
ਭੈਣ ਇੱਥੇ ਤਾਂ ਬੈਠੇ ਆ ਤਾਂ ਭਾਈ।
ਅੱਛਾ।
ਮੈਂ ਪੈਨਸ਼ਨ ਲੈ ਕੇ 1500 ਰੁਪਈਆ ਜੇਬ ਦਾ ਪਾ ਕੇ ਝੋਲੇ ਦੇ ਵਿੱਚ ਮੈਂ ਏਦਾਂ ਲਿਆ, ਪਿੱਛੇ ਦੇ ਨੱਠਾ ਗਿਆ, ਮੇਰੇ ਹੱਥ ਖਿੱਚ ਕੇ ਲੈ ਗਿਆ। ਮੈਂ ਕਿਹਾ ਮੈਂ ਗੁਰਦੁਆਰੇ ਮੱਥਾ ਟੇਕਣਾ।
ਹੂੰ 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 ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ ਤਾਂ ਕੁਛ? ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ? ਹਾਂ, ਤੁਸੀਂ ਪਿੱਛੇ ਨੱਠੇ ਉਹਦੇ?
ਮੈਂ ਨੱਠੀ ਤੇ ਉਹ ਗਲੀ ਵੱਲੋਂ ਨੱਠ ਗਿਆ। ਮੈਂ ਦੁਆਲੇ ਰੌਲਾ ਪਾਇਆ, ਮੈਂ ਕਿਹਾ ਮੇਰੀ ਇਹ ਕਾਪੀ ਲੈ ਗਿਆ ਮੁੰਡਾ, ਕਾਪੀ ਲੈ ਕੇ ਦੋ ਵਾਰ ਮੈਂ ਬਾਹਰ ਨਿਕਲੀ ਆਈ, ਇਹਨਾਂ ਨੂੰ ਧੱਕਾ ਮਾਰਿਆ, ਪਿੱਛੇ ਨੂੰ ਮੁੜਿਆ ਆ।
ਹੂੰ।
ਪਿੱਛੇ ਨੂੰ ਮੁੜ ਕੇ ਮੈਨੂੰ ਧੱਕਾ ਮਾਰਿਆ, ਬਹੂ ਨੂੰ ਧੱਕਾ ਮਾਰਿਆ ਉਹਨੇ। ਇਹ ਨਹੀਂ ਪਤਾ ਕਿਹੜੀ ਕਿਹੜੀ ਆ।
ਇਸ ਮਹਿਲਾ ਦੀ ਆਖਰੀ ਉਮੀਦ ਉਸ ਦੀ ਪੈਨਸ਼ਨ ਤੱਕ ਵੀ ਖੋਹ ਕੇ ਲੈ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ। ਆਪਣੀ ਪੈਨਸ਼ਨ ਲੈਣ ਦੇ ਲਈ ਇਹ ਬਜ਼ੁਰਗ ਮਹਿਲਾ ਬੈਂਕ ਅਤੇ ਏਟੀਐਮ ਪਹੁੰਚੀ ਸੀ। ਉਸ ਤੋਂ ਬਾਅਦ ਇਹ ਨੌਜਵਾਨ ਬੈਂਚ ਤੇ ਬੈਠ ਕੇ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਇਹ ਬਜ਼ੁਰਗ ਮਹਿਲਾ ਪੈਨਸ਼ਨ ਕਢਵਾ ਕੇ ਵਾਪਸ ਆਏ। ਜਦੋਂ ਇਹ ਬਜ਼ੁਰਗ ਮਹਿਲਾ ਪੈਨਸ਼ਨ ਕਢਵਾ ਕੇ ਬਾਹਰ ਨਿਕਲੀ ਤਾਂ ਇਸ ਨੌਜਵਾਨ ਨੇ ਨਾ ਸਿਰਫ ਪੈਨਸ਼ਨ ਵਾਲੇ ਪੈਸੇ ਖੋਹ ਲਏ, ਬਲਕਿ ਪੈਨਸ਼ਨ ਵਾਲੀ ਕਾਪੀ ਵੀ ਆਪਣੇ ਨਾਲ ਲੈ ਗਿਆ। ਬਜ਼ੁਰਗ ਮਹਿਲਾ ਨੇ ਕਾਫੀ ਰੋਲਾ ਪਾਇਆ ਤਾਂ ਘਰ ਤੋਂ ਬਾਹਰ ਦੋ ਜਨਾਨੀਆਂ ਨਿਕਲੀਆਂ। ਇਸ ਨੌਜਵਾਨ ਨੇ ਨਾ ਸਿਰਫ ਬਜ਼ੁਰਗ ਮਹਿਲਾ ਨੂੰ ਧੱਕਾ ਮਾਰਿਆ, ਬਲਕਿ ਉਹਨਾਂ ਦੋ ਮਹਿਲਾਵਾਂ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਅਤੇ ਫਿਰ ਫਰਾਰ ਹੋ ਗਿਆ। ਬਜ਼ੁਰਗ ਮਹਿਲਾ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ। ਇਸ ਬਾਬਤ ਬਜ਼ੁਰਗ ਮਹਿਲਾ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਤਾਂ ਪੈਨਸ਼ਨ ਕਢਵਾਉਣ ਦੇ ਲਈ ਆਈ ਸੀ। ਉਹ ਮੁੰਡਾ ਜਾਂਦੇ ਹੋਏ ਸਿਰਫ ਮੇਰੇ ਪੈਸੇ ਹੀ ਨਹੀਂ, ਮੇਰੀ ਕਾਪੀ ਤੱਕ ਵੀ ਆਪਣੇ ਨਾਲ ਲੈ ਗਿਆ।
ਆਪਣਾ ਨਾਮ?
ਮਾਇਆ ਦੇਵੀ ਮੇਰਾ ਨਾਂ।
ਕਿਆ ਜੀ?
ਮੇਰਾ ਨਾਂ ਮਾਇਆ ਦੇਵੀ।
ਹਾਂਜੀ। ਇਹ ਹੋਇਆ ਕਿਆ ਜੀ ਇੱਥੇ?
ਹਾਂਜੀ।
ਕਿਆ ਹੋਇਆ? ਤੁਸੀਂ ਪੈਸੇ ਕਢਾਉਣਾ ਸੀ, ਕਿਆ ਹੋਇਆ?
ਮੈਂ 1500 ਰੁਪਏ ਇੱਥੇ ਪੈਨਸ਼ਨ ਲਈ ਆਪਣੀ।
ਅੱਛਾ ਜੀ।
ਭੈਣ ਇੱਥੇ ਤਾਂ ਬੈਠੇ ਆ ਤਾਂ ਭਾਈ।
ਅੱਛਾ।
ਮੈਂ ਪੈਨਸ਼ਨ ਲੈ ਕੇ 1500 ਰੁਪਈਆ ਜੇਬ ਦਾ ਪਾ ਕੇ ਝੋਲੇ ਦੇ ਵਿੱਚ ਮੈਂ ਏਦਾਂ ਲਿਆ, ਪਿੱਛੇ ਦੇ ਨੱਠਾ ਗਿਆ, ਮੇਰੇ ਹੱਥ ਖਿੱਚ ਕੇ ਲੈ ਗਿਆ। ਮੈਂ ਕਿਹਾ ਮੈਂ ਗੁਰਦੁਆਰੇ ਮੱਥਾ ਟੇਕਣਾ।
ਹੂੰ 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 ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ ਤਾਂ ਕੁਛ? ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ? ਹਾਂ, ਤੁਸੀਂ ਪਿੱਛੇ ਨੱਠੇ ਉਹਦੇ?
ਮੈਂ ਨੱਠੀ ਤੇ ਉਹ ਗਲੀ ਵੱਲੋਂ ਨੱਠ ਗਿਆ। ਮੈਂ ਦੁਆਲੇ ਰੌਲਾ ਪਾਇਆ, ਮੈਂ ਕਿਹਾ ਮੇਰੀ ਇਹ ਕਾਪੀ ਲੈ ਗਿਆ ਮੁੰਡਾ, ਕਾਪੀ ਲੈ ਕੇ ਦੋ ਵਾਰ ਮੈਂ ਬਾਹਰ ਨਿਕਲੀ ਆਈ, ਇਹਨਾਂ ਨੂੰ ਧੱਕਾ ਮਾਰਿਆ, ਪਿੱਛੇ ਨੂੰ ਮੁੜਿਆ ਆ।
ਹੂੰ।
ਪਿੱਛੇ ਨੂੰ ਮੁੜ ਕੇ ਮੈਨੂੰ ਧੱਕਾ ਮਾਰਿਆ, ਬਹੂ ਨੂੰ ਧੱਕਾ ਮਾਰਿਆ ਉਹਨੇ। ਇਹ ਨਹੀਂ ਪਤਾ ਕਿਹੜੀ ਕਿਹੜੀ ਆ।
ਓਏ ਕੁਝ ਤਾਂ ਸ਼ਰਮ ਕਰ ਲੋ। ਆ ਦੇਖ ਲੋ ਬਜ਼ੁਰਗ ਮਹਿਲਾ ਨੂੰ ਕਿਵੇਂ ਇਸ ਨੌਜਵਾਨ ਨੇ ਆਪਣਾ ਨਿਸ਼ਾਨਾ ਬਣਾਇਆ। ਓਏ ਕੁਝ ਤਾਂ ਸ਼ਰਮ ਕਰ ਲੋ। ਆ ਦੇਖ ਲੋ ਬਜ਼ੁਰਗ ਮਹਿਲਾ ਨੂੰ ਕਿਵੇਂ ਇਸ ਨੌਜਵਾਨ ਨੇ ਆਪਣਾ ਨਿਸ਼ਾਨਾ ਬਣਾਇਆ।
ਆਪਣਾ ਨਾਮ?
ਮਾਇਆ ਦੇਵੀ ਮੇਰਾ ਨਾਂ।
ਕਿਆ ਜੀ?
ਮੇਰਾ ਨਾਂ ਮਾਇਆ ਦੇਵੀ।
ਹਾਂਜੀ। ਇਹ ਹੋਇਆ ਕਿਆ ਜੀ ਇੱਥੇ?
ਹਾਂਜੀ।
ਕਿਆ ਹੋਇਆ? ਤੁਸੀਂ ਪੈਸੇ ਕਢਾਉਣਾ ਸੀ, ਕਿਆ ਹੋਇਆ?
ਮੈਂ 1500 ਰੁਪਏ ਇੱਥੇ ਪੈਨਸ਼ਨ ਲਈ ਆਪਣੀ।
ਅੱਛਾ ਜੀ।
ਭੈਣ ਇੱਥੇ ਤਾਂ ਬੈਠੇ ਆ ਤਾਂ ਭਾਈ।
ਅੱਛਾ।
ਮੈਂ ਪੈਨਸ਼ਨ ਲੈ ਕੇ 1500 ਰੁਪਈਆ ਜੇਬ ਦਾ ਪਾ ਕੇ ਝੋਲੇ ਦੇ ਵਿੱਚ ਮੈਂ ਏਦਾਂ ਲਿਆ, ਪਿੱਛੇ ਦੇ ਨੱਠਾ ਗਿਆ, ਮੇਰੇ ਹੱਥ ਖਿੱਚ ਕੇ ਲੈ ਗਿਆ। ਮੈਂ ਕਿਹਾ ਮੈਂ ਗੁਰਦੁਆਰੇ ਮੱਥਾ ਟੇਕਣਾ।
ਹੂੰ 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 ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ ਤਾਂ ਕੁਝ? ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ? ਹਾਂ, ਤੁਸੀਂ ਪਿੱਛੇ ਨੱਠੇ ਉਹਦੇ?
ਮੈਂ ਨੱਠੀ ਤੇ ਉਹ ਗਲੀ ਬੰਨਾ ਨੱਠ ਗਿਆ। ਮੈਂ ਦੁਆਲੇ ਰੌਲਾ ਪਾਇਆ, ਮੈਂ ਕਿਹਾ ਮੇਰੀ ਇਹ ਕਾਪੀ ਲੈ ਗਿਆ ਮੁੰਡਾ, ਕਾਪੀ ਲੈ ਕੇ ਦੋ ਵਾਰ ਮੈਂ ਬਾਹਰ ਨਿਕਲੀ ਇਹਨਾਂ ਨੂੰ ਧੱਕਾ ਮਾਰਿਆ, ਪਿੱਛੇ ਨੂੰ ਮੁੜਿਆ ਆ।
ਹੂੰ।
ਪਿੱਛੇ ਨੂੰ ਮੁੜ ਕੇ ਮੈਨੂੰ ਧੱਕਾ ਮਾਰਿਆ, ਬਹੂ ਨੂੰ ਧੱਕਾ ਮਾਰਿਆ ਉਹਨੇ। ਇਹ ਨਹੀਂ ਪਤਾ ਕਿਹੜੀ ਕਿਹੜੀ ਨੇ ਗਿਆ।
ਇਸ ਮਹਿਲਾ ਦੀ ਆਖਰੀ ਉਮੀਦ ਉਸ ਦੀ ਪੈਨਸ਼ਨ ਤੱਕ ਵੀ ਖੋਹ ਕੇ ਲੈ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ। ਆਪਣੀ ਪੈਨਸ਼ਨ ਲੈਣ ਦੇ ਲਈ ਇਹ ਬਜ਼ੁਰਗ ਮਹਿਲਾ ਬੈਂਕ ਅਤੇ ਏਟੀਐਮ ਪਹੁੰਚੀ ਸੀ। ਉਸ ਤੋਂ ਬਾਅਦ ਇਹ ਨੌਜਵਾਨ ਬੈਂਚ ਤੇ ਬੈਠ ਕੇ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਇਹ ਬਜ਼ੁਰਗ ਮਹਿਲਾ ਪੈਨਸ਼ਨ ਕਢਵਾ ਕੇ ਵਾਪਸ ਆਏ। ਜਦੋਂ ਇਹ ਬਜ਼ੁਰਗ ਮਹਿਲਾ ਪੈਨਸ਼ਨ ਕਢਵਾ ਕੇ ਬਾਹਰ ਨਿਕਲੀ ਤਾਂ ਇਸ ਨੌਜਵਾਨ ਨੇ ਨਾ ਸਿਰਫ ਪੈਨਸ਼ਨ ਵਾਲੇ ਪੈਸੇ ਖੋਹ ਲਏ, ਬਲਕਿ ਪੈਨਸ਼ਨ ਵਾਲੀ ਕਾਪੀ ਵੀ ਆਪਣੇ ਨਾਲ ਲੈ ਗਿਆ। ਬਜ਼ੁਰਗ ਮਹਿਲਾ ਨੇ ਕਾਫੀ ਰੋਲਾ ਪਾਇਆ ਤਾਂ ਘਰ ਤੋਂ ਬਾਹਰ ਦੋ ਜਨਾਨੀਆਂ ਨਿਕਲੀਆਂ। ਇਸ ਨੌਜਵਾਨ ਨੇ ਨਾ ਸਿਰਫ ਬਜ਼ੁਰਗ ਮਹਿਲਾ ਨੂੰ ਧੱਕਾ ਮਾਰਿਆ, ਬਲਕਿ ਉਹਨਾਂ ਦੋ ਮਹਿਲਾਵਾਂ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਅਤੇ ਫਿਰ ਫਰਾਰ ਹੋ ਗਿਆ। ਬਜ਼ੁਰਗ ਮਹਿਲਾ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ। ਇਸ ਬਾਬਤ ਬਜ਼ੁਰਗ ਮਹਿਲਾ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਤਾਂ ਪੈਨਸ਼ਨ ਕਢਵਾਉਣ ਦੇ ਲਈ ਆਈ ਸੀ। ਉਹ ਮੁੰਡਾ ਜਾਂਦੇ ਹੋਏ ਸਿਰਫ ਮੇਰੇ ਪੈਸੇ ਹੀ ਨਹੀਂ, ਮੇਰੀ ਕਾਪੀ ਤੱਕ ਵੀ ਆਪਣੇ ਨਾਲ ਲੈ ਗਿਆ।
ਆਪਣਾ ਨਾਮ?
ਮਾਇਆ ਦੇਵੀ ਮੇਰਾ ਨਾਂ।
ਕਿਆ ਜੀ?
ਮੇਰਾ ਨਾਂ ਮਾਇਆ ਦੇਵੀ।
ਹਾਂਜੀ। ਇਹ ਹੋਇਆ ਕਿਆ ਜੀ ਇੱਥੇ?
ਹਾਂਜੀ।
ਕਿਆ ਹੋਇਆ? ਤੁਸੀਂ ਪੈਸੇ ਕਢਾਉਣਾ ਸੀ, ਕਿਆ ਹੋਇਆ?
ਮੈਂ 1500 ਰੁਪਏ ਇੱਥੇ ਪੈਨਸ਼ਨ ਲਈ ਆਪਣੀ।
ਅੱਛਾ ਜੀ।
ਭੈਣ ਇੱਥੇ ਤਾਂ ਬੈਠੀ ਆ ਤਾਂ ਭਾਈ। ਮੈਂ ਪੈਨਸ਼ਨ ਲੈ ਕੇ 1500 ਰੁਪਈਆ ਜੇਬ ਦਾ ਪਾ ਕੇ ਝੋਲੇ ਦੇ ਵਿੱਚ ਮੈਂ ਏਦਾਂ ਲਿਆ, ਪਿੱਛੇ ਤੇ ਨੱਠਾ ਗਿਆ, ਮੇਰੇ ਹੱਥ ਖਿੱਚ ਕੇ ਲੈ ਗਿਆ।
ਅੱਛਾ।
ਮੈਂ ਕਿਹਾ ਮੈਂ ਗੁਰਦੁਆਰੇ ਮੱਥਾ ਟੇਕਣਾ।
ਹੂੰ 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 ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ ਤਾਂ ਕੁਝ? ਕੌਣ ਸੀ ਮੁੰਡਾ, ਲੱਗਿਆ ਨਹੀਂ ਪਤਾ? ਹਾਂ, ਤੁਸੀਂ ਪਿੱਛੇ ਨੱਠੇ ਉਹਦੇ?
ਮੈਂ ਨੱਠੀ ਤੇ ਉਹ ਗਲੀ ਬੰਨਾ ਨੱਠ ਗਿਆ। ਮੈਂ ਦੁਆਲੇ ਰੌਲਾ ਪਾਇਆ, ਮੈਂ ਕਿਹਾ ਮੇਰੀ ਇਹ ਕਾਪੀ ਲੈ ਗਿਆ ਮੁੰਡਾ, ਕਾਪੀ ਲੈ ਕੇ ਦੋ ਵਾਰ ਮੈਂ ਬਾਹਰ ਨਿਕਲੀ ਇਹਨਾਂ ਨੂੰ ਧੱਕਾ ਮਾਰਿਆ, ਪਿੱਛੇ ਨੂੰ ਮੁੜਿਆ ਆ।
ਹੂੰ।
ਪਿੱਛੇ ਨੂੰ ਮੁੜ ਕੇ ਮੈਨੂੰ ਧੱਕਾ ਮਾਰਿਆ, ਬਹੂ ਨੂੰ ਧੱਕਾ ਮਾਰਿਆ ਉਹਨੇ। ਇਹ ਨਹੀਂ ਪਤਾ ਕਿਹੜੀ ਕਿਹੜੀ ਨੇ ਗਿਆ।
ਓਏ ਕੁਝ ਤਾਂ ਸ਼ਰਮ ਕਰ ਲੋ। ਆ ਦੇਖ ਲੋ ਬਜ਼ੁਰਗ ਮਹਿਲਾ ਨੂੰ ਕਿਵੇਂ ਇਸ ਨੌਜਵਾਨ ਨੇ ਆਪਣਾ ਨਿਸ਼ਾਨਾ ਬਣਾਇਆ।